ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਬਿੱਟੂ। ਇੱਕ ਖਾਸ ਖਬਰ ਤੇ ਚਰਚਾ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਤੋਂ ਮਾਫੀ ਮੰਗੀ ਗਈ ਹੈ, ਉਸ ਤੋਂ ਬਾਅਦ ਉਹਨਾਂ ਵੱਲੋਂ ਲਗਾਤਾਰ ਜੋ ਸ਼੍ਰੋਮਣੀ ਅਕਾਲੀ ਦਲ ਛੱਡ ਗਏ ਸੀ ਉਹਨਾਂ ਨੂੰ ਘਰ ਵਾਪਸੀ ਲਈ ਮਨਾਇਆ ਜਾ ਰਿਹਾ ਹੈ, ਜਿਹਦੇ ਚੱਲਦਿਆਂ ਸੁਖਦੇਵ ਸਿੰਘ ਢੀਂਡਸਾ ਵੱਲੋਂ ਚੰਡੀਗੜ੍ਹ ਦੇ ਵਿੱਚ Meeting ਕੀਤੀ ਗਈ ਹੈ ਤੇ ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਕਿਹਾ ਗਿਆ ਕਿ ਸਾਨੂੰ ਕੁਝ ਕੁ ਸਮਾਂ ਦਿਓ, ਅਸੀਂ ਆਪਣੇ ਆਗੂਆਂ ਨੂੰ ਕਹਿ ਦਿੱਤਾ ਵੀ ਸਲਾਹ ਕਰ ਲਓ ਕੀ ਕਰਨਾ, ਉਸ ਤੋਂ ਬਾਅਦ ਫੈਸਲਾ ਗਿਆ। ਇਸ ਖਬਰ ਤੇ ਚਰਚਾ ਕਰਾਂਗਾ ਮੇਰੇ ਨਾਲ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ
ਅੱਜ ਤੇਈ ਤਰੀਕ ਨੂੰ ਜਿਹੜੀ ਚੌਦਾਂ ਦਸੰਬਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਾਣਿਆ ਅਣਜਾਣੇ ਵਿੱਚ ਹੋਈਆਂ ਗਲਤੀਆਂ ਦੀ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਜੀ ਦੇ ਵਿੱਚ ਮਾਫੀ ਮੰਗੀ, ਅਕਾਲ ਤਖਤ ਤੇ ਨਹੀਂ, ਇਹ ਗੱਲ ਮੈਂ ਕਲੀਅਰ ਕਰ ਦਿਆਂ।
ਜੀ।
ਇਹਦੇ ਤੇ ਸਵਾਲ ਬਹੁਤ ਸਾਰੇ ਆਗੂ ਚੁੱਕ ਰਹੇ ਨੇ। ਉਦੋਂ ਤੋਂ ਬਾਅਦ ਉਹਨਾਂ ਨੇ ਸੱਦਾ ਦਿੱਤਾ ਕਿ ਸਾਰੇ ਇਕੱਠੇ ਹੋ ਜਾਓ, ਆਓ ਆਪਾਂ ਇਕੱਠੇ ਹੋਈਏ, ਪੱਟ ਉਧਾੜ ਦੇ ਵਿੱਚ ਕੰਮ ਨਹੀਂ ਚੱਲਣਾ। ਅਕਾਲੀ ਦਲ ਸੰਯੁਕਤ ਉਹਦੇ ਪ੍ਰਧਾਨ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨੇ welcome ਕਰਤਾ ਕਿ ਜੇ ਉਹ ਗਲਤੀਆਂ ਦੀ ਮਾਫੀ ਮੰਗ ਰਹੇ ਨੇ, ਅਸੀਂ ਇਹਦਾ ਸਵਾਗਤ ਕਰਦੇ ਹਾਂ। ਉਦੋਂ ਬਾਅਦ ਫਿਰ ਉਹ ਇਸ ਗੱਲ ਤੇ ਆ ਗਏ ਕਿ ਅਸੀਂ ਅੱਜ Meeting ਰੱਖ ਲਈ। ਪਤਾ ਲੱਗਿਆ ਕਿ ਦੁਚਿੱਤੀਆਂ ਨੇ, ਅੱਧੇ ਕਹਿੰਦੇ ਸਾਨੂੰ ਨਾਲ ਖੜਨਾ ਚਾਹੀਦਾ, ਅੱਧੇ ਕਹਿੰਦੇ ਨਹੀਂ ਖੜਨਾ ਚਾਹੀਦਾ। ਤਾਜ਼ਾ ਸਥਿਤੀ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਨੂੰ ਵੀ ਉਨੀ ਇੰਪੋਰਟੈਂਸ ਨਹੀਂ ਦਿੱਤੀ, ਜੇ ਕਿਤੇ ਬੰਦੀ ਸਿੰਘ ਜਾਂ ਹੋਰ ਮਾਮਲਾ ਇਹਨਾਂ ਦੇ ਥਰੂ ਨਜਿੱਠ ਲੈਂਦੇ, ਇਹਨਾਂ ਨੂੰ ਪੰਜਾਬ ਦੇ ਵਿੱਚ ਜਾ ਕੇ ਕੁਝ ਕਹਿਣ ਨੂੰ ਵੀ ਮਿਲ ਜਾਣਾ ਸੀ। ਜਵਾਕਾਂ ਦੇ ਭਵਿੱਖ ਵੀ ਨੇ। ਅੱਜ ਦੀ Meeting ਦੇ ਵਿੱਚ ਵਿਚਾਰ ਵਟਾਂਦਰਾ ਹੋ ਗਿਆ ਤੇ ਅਧਿਕਾਰ ਢੀਂਡਸਾ ਸਾਹਿਬ ਨੂੰ ਦੇਤੇ ਤੇ ਪਰਮਿੰਦਰ ਸਿੰਘ ਢੀਂਡਸਾ ਕਹਿੰਦੇ ਨੇ ਅਸੀਂ ਸਾਰਿਆਂ ਨੂੰ ਕਹਿ ਦਿੱਤਾ ਕੁਝ ਸਮਾਂ ਦਿਓ, ਮੇਰੇ ਖਿਆਲ ਦੋ ਕੁ ਹਫ਼ਤੇ ਦਾ ਉਹਨਾਂ ਨੇ ਸਮਾਂ ਲਿਆ। ਉਦੋਂ ਬਾਅਦ ਦੁਬਾਰਾ Meeting ਹੋਊਗੀ, ਫਿਰ ਵਿਚਾਰ ਵਟਾਂਦਰਾ ਹੋਵੇਗਾ ਕਿ ਅਕਾਲੀ ਦਲ ਦੇ ਨਾਲ ਜਾਣਾ ਕਿ ਨਹੀਂ ਜਾਣਾ। ਕੀ ਅੱਜ ਉਹ ਸਾਰੀਆਂ ਮੰਗਾਂ ਸੁਖਬੀਰ ਸਿੰਘ ਮੰਨਣ ਨੂੰ ਤਿਆਰ ਹੈ? ਕੀ ਸਰਦਾਰ ਸੁਖਬੀਰ ਸਿੰਘ ਜਿਵੇਂ ਬੀਬੀ ਜਗੀਰ ਕੌਰ ਕਹਿੰਦੇ ਆ ਕਿ ਉਹ ਅਸਤੀਫਾ ਦੇਣ, ਇਹ ਚੀਜ਼ ਸਭ ਤੋਂ ਪਹਿਲਾਂ ਮੰਗ ਦੋ ਹਜ਼ਾਰ ਬਾਈ ਜਿਹੜੀ ਆ ਪਹਿਲਾਂ ਸਤਾਰਾਂ ਦੇ ਵਿੱਚ ਹਾਰ ਹੋਈ ਹੈ, ਉਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਸੀ ਕਿ ਕਾਕਾ ਹਾਰ ਦੇ ਉੱਤੇ ਅਸਤੀਫਾ ਦੇ। ਮਤਭੇਦ ਪੈਦਾ ਹੋ ਗਏ, ਇਹਨਾਂ ਨੂੰ ਵੱਖਰਾ ਬਣਾਉਣਾ ਪੈ ਗਿਆ। ਪਰ ਜਦੋਂ ਪਿਛਲੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਹਿਤਾ ਬਾਦਲ ਸਾਹਿਬ, ਕੌਣ ਕਹਿੰਦਾ ਬਾਦਲ ਸਾਹਿਬ ਦਾ ਬਦਲ ਨਹੀਂ ਸਾਡੇ ਕੋਲੇ, ਆਓ ਦੇਖੋ ਢੀਂਡਸਾ ਸਾਹਿਬ ਦੇ ਰੂਪ 'ਚ ਹੈ। ਕਈ ਭਾਰਤੀ ਜਨਤਾ ਪਾਰਟੀ ਦੇ ਆਗੂ ਕਹਿ ਚੁੱਕਿਆ ਵੀ ਅਕਾਲੀ ਦਲ ਸਾਡੇ ਨਾਲ ਹੈ, ਢੀਂਡਸਾ ਸਾਹਿਬ ਵਾਲਾ ਅਕਾਲੀ ਦਲ ਸਾਡੇ ਨਾਲ ਹੈ। ਸੋ ਦੇਖੋ, ਮੇਰਾ ਖਿਆਲ ਹੈ ਕਿ ਜਿਹੜਾ ਅਮਿਤ ਸ਼ਾਹ ਹੋਰਾਂ ਦਾ ਬਿਆਨ ਆਇਆ, ਉਸ ਤੋਂ ਬਾਅਦ ਪਰਿਸਥਿਤੀਆਂ ਬਦਲੀਆਂ ਨਜ਼ਰ ਆ ਰਹੀਆਂ ਨੇ।
ਜੀ, ਖਬਰ ਦੇ ਅਪਡੇਟ ਦੇ ਵਿੱਚ ਇੰਨਾ ਹੀ। ਹੁਣ ਵੇਖਣਾ ਹੋਵੇਗਾ Sukhdev Dhindsa ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਾਂਦੇ ਨੇ, ਨਹੀਂ ਜਾਂਦੇ, ਤਾਂ ਸਮਾਂ ਹੀ ਦੱਸੇਗਾ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।